ਹਾਂਜੀ YouTube family, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਸਵੇਰ ਸਵੇਰ ਦਾ ਟਾਈਮ ਆ ਜੀ, ਕੀ ਹਾਲ ਆ ਸਾਰਿਆਂ ਦੇ? ਆਸ ਕਰਦੀ ਹਾਂ ਵਧੀਆ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਬਲੌਗ। ਤੇ ਅੱਜ ਦਾ ਬਲੌਗ ਆ ਜੀ ਖਲਾਰੇ ਦੇ ਨਾਲ। ਅੱਜ ਦਾ ਬਲੌਗ ਹੈ ਖਲਾਰੇ ਦੇ ਨਾਲ। ਇੱਧਰ ਵੇਖੋ, ਖਲਾਰਾ ਪਿਆ ਅੱਜ ਚੱਕਣ ਵਾਲਾ ਸਾਰਾ। ਤੇ ਇੱਧਰ ਦੁੱਧ ਗਰਮ ਕਰਿਆ ਪਿਆ, ਹਜੇ ਚੱਕਣਾ, ਫਰਿੱਜ 'ਚ ਲਾਉਣਾ। ਮੋਟਰਸਾਈਕਲ ਬਾਹਰ ਕੱਢਣ ਵਾਲਾ ਪਿਆ, ਉਹ ਵੀ ਨਹੀਂ ਕੱਢਿਆ। ਤੇ ਬਾਕੀ ਇੱਧਰਲੇ ਅੰਦਰ ਦੇਖ ਲਓ, ਖਲਾਰਾ ਸਾਰਾ ਅੱਜ ਐਂ ਪਿਆ ਵਾ ਹਜੇ ਤਾਂ। ਦੇਖੋ ਇੱਧਰ ਤੇ ਉਧਰੋਂ ਇੱਧਰ ਤੇ ਉਧਰੋਂ ਇੱਧਰ, ਸਾਰਾ ਅੱਜ ਖਲਾਰਾ। ਕੱਲ ਗਈ ਸੀ ਮੈਂ ਕੰਮ ਤੇ ਕਿਸੇ ਦੇ, ਤੇ ਜਾਣਾ ਅੱਜ ਵੀ ਸੀਗਾ। ਤੇ ਅੱਜ ਮੈਂ ਉਹਨਾਂ ਨੂੰ ਕਿਹਾ ਵੀ ਭਾਈ ਮੇਰਾ ਘਰੇ ਖਲਾਰਾ ਬਹੁਤ ਪਿਆ ਚੱਕਣ ਵਾਲਾ। ਤੇ ਹਜੇ ਕੱਪੜੇ ਧੋਣ ਵਾਲੇ ਪਤਾ ਨੂੰ ਵਿਖਾਉਂਦੀ ਮਸ਼ੀਨ 'ਚ ਖਲਾਰਾ। ਅੱਜ ਸਾਰੇ ਹੀ ਖਲਾਰਾ ਹੀ ਖਲਾਰਾ। ਇੱਧਰ ਦੇਖੋ ਮੰਜੇ ਤੇ ਹਾਲ, ਤੇ ਇੱਧਰ ਦੇਖੋ ਵਾਟਰ ਕੂਲਰ ਅਜੇ ਵਿਹੜੇ 'ਚ ਪਿਆ ਚੱਕਣ ਵਾਲਾ। ਤੇ ਹਜੇ ਤੁਹਾਨੂੰ ਬਾਥਰੂਮ ਲਈ ਵੀ ਦਿਖਾਉਣੀ, ਅੱਜ ਟੁੱਲੂ ਪੰਪ ਵੀ ਨਹੀਂ ਲਾਇਆਗਾ। ਤੇ ਸਾਰਾ ਖਲਾਰਾ ਵੈਸੇ ਦਾ ਵੈਸਾ ਜਿਵੇਂ ਪਿਆ। ਇੱਧਰ ਦੇਖੋ ਹਜੇ, ਆਹ ਦੇਖੋ ਇੱਧਰ ਭਾਂਡੇ ਮਾਂਜਣ ਵਾਲੇ ਪਏ ਆ ਤੇ ਟੱਬ ਉਵੇਂ ਪਾਣੀ ਦਾ ਭਰਿਆ ਪਿਆ। ਲੈਟਰਿੰਗ ਵਾਸ਼ਰੂਮ ਹਜੇ ਸਾਫ਼ ਕਰਨਾ ਹੈ। ਤੇ ਸਾਰਾ ਉਵੇਂ ਦਾ ਉਵੇਂ ਖਲਾਰਾ ਪਿਆ, ਅੱਜ ਕੁਛ ਨਹੀਂ ਚੱਕਿਆ। ਕੱਪੜੇ ਦੇਖੋ ਇੱਧਰ ਕਿੰਨਾ ਗਰਾ ਲੱਗਿਆ ਪਿਆ ਧੋਣ ਵਾਲਿਆਂ ਦਾ। ਤੇ ਬਾਕੀ ਆਵਾਜ਼ ਨਹੀਂ ਪੂਰੀ ਆਉਂਦੀ ਕਿਉਂਕਿ ਗਵਾਂਢੀਆਂ ਦੇ ਕਰਦੇ ਆ ਬੋਰ, ਤੇ ਤਾਂ ਕਰਕੇ ਅੱਜ ਟਾਈ ਭੁੱਲ ਗਿਆ। ਲੈ ਜਗਮੀਤ ਅੱਜ ਭਲਾ ਉਹਨੂੰ ਬੋਲਣ ਮੈਡਮ, ਲੈ ਆ ਟਾਈ ਛੱਡ ਗਿਆ ਘਰੇ ਤੇ ਆਪ ਉੱਠ ਗਿਆ ਸਕੂਲ। ਇੱਥੇ ਰੱਖੀ ਹੋਣੀ ਆ, ਨਹਾਉਣ ਲੱਗੇ ਨੇ ਤੇ ਉਹ ਇੱਥੇ ਹੀ ਪਈ ਰਹਿ ਗਈ। ਤੇ ਹੁਣ ਆਪਾਂ ਚਲਾਉਣ ਲੱਗੇ ਆ ਮਸ਼ੀਨ, ਸਰਫ ਪਾ ਕੇ ਕੱਪੜਿਆਂ 'ਚ ਤੇ ਮਸ਼ੀਨ ਚਲਾ ਦੇਣੀ ਆ। ਤੇ ਹਜੇ ਮੈਂ ਸਬਜ਼ੀ ਬਣਾਉਣੀ ਆ, ਆਲੂ ਲਿਆਂਦੇ ਪਏ ਆ ਤੇ ਸਬਜ਼ੀ ਕੱਟਣੀ ਆ, ਕੱਟ ਕੇ ਤੜਕਾ ਲਾਉਣਾ। ਇੱਕ ਡੇਢ ਵੱਜ ਜਾਣਾ ਮੈਨੂੰ ਕੰਮ ਨਿਬੇੜਦੀ ਨੂੰ। ਉਦੋਂ ਨੂੰ ਆ ਜਾਣਾ ਪ੍ਰਭਜੋਤ ਨੇ, ਉਹ ਆਊਗਾ ਰੋਟੀ ਖਾਣ ਇੱਕ ਵਜੇ। ਤੇ ਮਸਾਂ ਮੈਂ ਕੰਮ ਨਿਬੇੜੂੰਗੀ ਉਦੋਂ ਨੂੰ। ਇਕੱਲੇ ਬੰਦੇ ਦਾ ਕੋਈ ਹਾਲ ਨਹੀਂ ਹਨਾ, ਬਹੁਤ ਔਖਾ ਹੋ ਜਾਂਦਾ। ਤੇ ਸਾਰੇ ਮੈਨੂੰ ਕਹਿ ਦਿੰਦੇ ਮੁੰਡਾ ਵਿਆਹ ਲਾ, ਮੁੰਡਾ ਵਿਆਹ ਲਾ, ਤੇ ਰਿਸ਼ਤਾ ਕੋਈ ਕਰਾਉਂਦਾ ਨਹੀਂਗਾ। ਨਾ ਕੋਈ ਮੇਰੀ ਭਾਣਜ ਨੂੰ, ਨਾ ਕੋਈ ਭਤੀਜ ਨੂੰ। ਕਹਿ ਦਿੰਦੀਆਂ ਕੋਈ ਨਹੀਂ ਵੇਹਨੇ ਆ, ਕੁੜੀ ਕੋਈ ਹੋਈ ਤਾਂ ਵੇਹਨੇ ਆ, ਐਂ ਕਰ ਛੱਡਦੀਆਂ। ਤੇ ਐਂ ਨਹੀਂ ਵੀ ਕੋਈ ਲੱਭ ਕੇ ਅਸੀਂ ਕੁੜੀ ਕੜੀ ਤੇ ਭਾਈ ਰਿਸ਼ਤਾ ਕਰਾ ਦਈਏ ਮੁੰਡੇ ਨੂੰ ਹਨਾ। ਨਸ਼ਾ ਨਹੀਂ ਪੱਤਾ ਨਹੀਂ ਖਾਂਦਾ ਜਵਾਕ। ਤੇ ਅੱਜ ਆਪਾਂ ਬਲੌਗ ਪਾਵਾਂਗੇ ਦੁਪਹਿਰ ਤੱਕ ਦਾ, ਜਿੰਨਾ ਵੀ ਬਲੌਗ ਬਣਿਆ ਬਣਾਵਾਂਗੇ। ਤੇ ਬਲੌਗ ਦੇ ਨਾਲ ਬਣੇ ਰਹੋ, ਬਲੌਗ ਨੂੰ ਪੂਰਾ ਦੇਖਿਓ ਤੇ ਸਪੋਰਟ ਜ਼ਰੂਰ ਕਰ ਦਿਆ ਕਰੋ। ਤੇ ਖਲਾਰਾ ਖਲੂਰਾ ਚੱਕ ਲਗੇ ਆਪਾਂ, ਠੀਕ ਆ।